ਗਉੜੀ ਮਹੱਲਾ ਪੰਜਵਾਂ। ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ, ਉਹ ਬਿਖੀ ਉਸ ਰਾਮ ਕੋ ਰੰਗ। ਹਰ ਕੇ ਦਾਸ ਸਿਉ ਸਾਕਤ ਸਾਕਤ ਨਹੀਂ ਸੰਗ, ਉਹ ਬਿਖੀ ਉਸ ਰਾਮ ਕੋ ਰੰਗ। ਰਹਾਉ। ਮਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ, ਜਿਉ ਕਾ ਪੁਰਖ ਪੁਚਾਰੇ ਨਾਰੀ। ਬੈਲ ਕੋ ਨੇਤਰਾ ਪਾਏ ਦੁਬਾਵੇ, ਗਊਚਰ ਸਿੰਘ ਪਾਛੈ ਪਾਵੇ। ਗਾਡਰ ਲੈ ਕਾਮਧੇਨ ਕਰ ਪੂਜੀ, ਸੌਦੇ ਕੋ ਧਾਵੇ ਬਿਨ ਪੂੰਜੀ। ਨਾਨਕ ਰਾਮ ਨਾਮ ਜਪ ਚੀਤ, ਸਿਮਰ ਸੁਆਮੀ ਹਰ ਸਾ ਮੀਤ। ਨਾਨਕ ਰਾਮ ਨਾਮ ਜਪ ਚੀਤ, ਸਿਮਰ ਸੁਆਮੀ ਹਰ ਸਾ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਅਠਾਨਵੇਂ ਤੇ ਸੁਭਾਇਮਾਨ ਸ਼ਬਦ ਪੜ੍ਹਿਆ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ ਬਈ ਇੱਕ ਤਾਂ ਪ੍ਰਭੂ ਪਰਮਾਤਮਾ ਦੀ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਮਨੁੱਖ ਹੈ, ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ ਹੈ। ਬਈ ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ। ਇੱਕ ਸਾਕਤ ਹੈ, ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ, ਗੁਰੂ ਦੇ ਸਿਧਾਂਤ ਨਾਲੋਂ ਟੁੱਟਿਆ ਹੋਇਆ ਤੇ ਗੁਰੂ ਘਰ ਤੋਂ ਆਕੀ ਹੋਇਆ, ਪਰਮਾਤਮਾ ਦੇ ਨਾਮ ਤੋਂ ਆਕੀ ਹੋਇਆ, ਜਿਹੜਾ ਆਪਾਂ ਕਹਿੰਦੇ ਬਾਹਲਾ ਹੀ ਔਖਾ ਲੱਗਦਾ। ਇੱਕ ਪਾਸੇ ਉਹਦੀ ਗੱਲ ਕਰਦੇ ਨੇ ਸਤਿਗੁਰੂ ਤੇ ਇੱਕ ਪਾਸੇ ਨਾਮ ਜਪਣ ਵਾਲੇ ਦੀ, ਬਾਣੀ ਪੜ੍ਹਨ ਸੁਣਨ ਵਾਲੇ ਦੀ ਗੱਲ ਕਰਦੇ ਨੇ ਸਤਿਗੁਰੂ। ਮਹਾਰਾਜ ਕਹਿੰਦੇ ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ। ਹੁਣ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲਾ, ਬਾਣੀ ਪੜ੍ਹਨ ਵਾਲੇ ਦਾ, ਤੇ ਦੂਜਾ ਜਿਹੜਾ ਸਦਾ ਹੀ ਲੱਚਰਵਾਦ 'ਚ ਫਸਿਆ ਰਹਿੰਦਾ, ਗੰਦੇ ਗੀਤ ਸੁਣਨੇ, ਮਾੜੀਆਂ ਪਿਕਚਰਾਂ ਦੇਖਣੀਆਂ, ਗੁਰੂ ਘਰ ਤੋਂ ਬਾਗੀ ਹੋਏ ਹੋਏ ਦੀ ਗੱਲ ਹੈ ਜੀ ਇਹ, ਵੀ ਇਹਨਾਂ ਦਾ ਜੋੜ ਨਹੀਂ ਹੁੰਦਾ, ਇਹਨਾਂ ਦੇ ਖਿਆਲ ਨਹੀਂ ਮਿਲਦੇ ਹੁੰਦੇ, ਇਹਨਾਂ ਦੀ ਸੰਗਤ ਨਹੀਂ ਹੋ ਸਕਦੀ ਇੱਕ ਦੂਜੇ ਦੇ ਨਾਲ। ਇਸ ਤਰ੍ਹਾਂ ਅੱਗੇ ਹੋਰ ਉਦਾਹਰਨਾਂ ਦੇ ਕੇ ਸਤਿਗੁਰੂ ਸਮਝਾਉਣਾ ਕਰਦੇ ਨੇ।
ਮਹਾਰਾਜ ਕਹਿੰਦੇ ਨੇ ਨਾ, ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ। ਹੇ ਭਾਈ, ਪ੍ਰਮਾਤਮਾ ਦੇ ਭਗਤ ਨਾਲ ਮਾਇਆ ਬੇੜੇ ਮਨੁੱਖ ਦਾ ਜੋੜ ਨਹੀਂ ਬਣ ਸਕਦਾ। ਇੱਕ ਮਾਇਆ 'ਚ ਹੀ ਖਚਤ ਰਹਿੰਦਾ। ਆਪਾਂ ਉਹ ਵੀ ਗੱਲ ਕਰ ਲਈ ਦੂਜੀ ਵੀ ਗੁਰੂ ਘਰ ਦਾ ਬਾਗੀ ਆ, ਗੁਰੂ ਘਰ ਤੋਂ ਬਾਗੀ ਹੋਇਆ ਹੋਇਆ, ਗੁਰੂ ਦੀ ਗੱਲ ਨਹੀਂ ਮੰਨਦਾ, ਪਰਮਾਤਮਾ ਦਾ ਨਾਮ ਨਹੀਂ ਜਪਦਾ, ਉਹਨੂੰ ਯਾਦ ਨਹੀਂ ਰੱਖਦਾ ਤੇ ਮਾਇਆ ਮੋਹ ਦੇ ਵਿੱਚ ਫਸਿਆ ਹੋਇਆ, ਵਿਸ਼ਿਆਂ ਵਿਕਾਰਾਂ ਵਿੱਚ ਫਸਿਆ ਹੋਇਆ, ਗੁਰੂ ਘਰ ਤੋਂ ਬਹੁਤ ਦੂਰ ਰਹਿੰਦਾ। ਮਨਮੁਖ ਜਿਹਨੂੰ ਕਹਿੰਦੇ ਆਪਾਂ, ਗੁਰਬਾਣੀ 'ਚ ਮਨਮੁਖ ਲਿਖਿਆ। ਇੱਕ ਪਰਮਾਤਮਾ ਦਾ ਭਗਤ ਆ, ਗੁਰੂ ਦੇ ਕਹਿਣੇ ਅਨੁਸਾਰ ਜੀਵਨ ਹੈ ਇੱਕ ਦਾ। ਇਹਨਾਂ ਦਾ ਆਪਸ ਵਿੱਚ ਸੰਗ ਨਹੀਂ ਹੁੰਦਾ, ਜੋੜ ਨਹੀਂ ਬਣ ਸਕਦਾ ਇਹਨਾਂ ਦਾ ਆਪਸ ਵਿੱਚ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਉਹ ਵਿਖੀ ਉਸ ਰਾਮ ਕੋ ਰੰਗ। ਗੁਰੂ ਦੇ ਪਿਆਰੇ ਦਾ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਰੰਗ, ਨਾਮ ਰੰਗ ਵਿੱਚ ਮਨ ਰੰਗਿਆ ਰਹਿੰਦਾ ਹੈ ਤੇ ਉਹ ਵਿਸ਼ਿਆਂ ਦਾ ਪਿਆਰਾ ਹੁੰਦਾ ਹੈ, ਵਿਸ਼ਿਆਂ ਵਿਕਾਰਾਂ ਦਾ ਉਹਨੂੰ ਉੱਧਰ ਪਿਆਰ ਆ। ਇਹ ਗੱਲ ਆਪਾਂ ਸਮਝ ਲਈ। ਭਗਤਾਂ ਨੂੰ ਪਰਮਾਤਮਾ ਦਾ ਪ੍ਰੇਮ ਰੰਗ ਚੜ੍ਹਿਆ ਹੁੰਦਾ ਹੈ ਤੇ ਉਹਨਾਂ ਨੂੰ ਵਿਕਾਰਾਂ ਦੀ ਮਸਤੀ ਚੜ੍ਹੀ ਹੁੰਦੀ ਆ। ਅੱਗੇ ਮਹਾਰਾਜ ਕਹਿੰਦੇ ਨੇ, ਅਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ, ਜਿਉ ਕਾ ਪੁਰਖ ਪਚਾਰੇ ਨਾਰੀ। ਧਿਆਨ ਨਾਲ ਸੁਣਿਓ ਜੀ, ਮਹਾਰਾਜ ਕਹਿੰਦੇ ਹਰੀ ਦੇ ਦਾਸ ਅਤੇ ਸਾਕਤ ਦਾ ਸੰਗ ਇਉਂ ਹੈ, ਇਉਂ ਹੀ ਹੈ ਜਿਵੇਂ ਕਿਸੇ ਅਨਾੜੀ ਅਸਵਾਰ ਵਾਸਤੇ ਇੱਕ ਸਜਾਈ ਹੋਈ ਘੋੜੀ ਹੋਵੇ। ਉਹ ਘੋੜ ਸਵਾਰੀ ਜਾਣਦਾ ਨਹੀਂ ਹੈ, ਅਨਾੜੀ ਹੈ, ਤੇ ਉਹਦੇ ਵਾਸਤੇ ਜਿਵੇਂ ਸਜਾਈ ਹੋਵੇ ਘੋੜੀ ਹੋਵੇ ਸੋਹਣੀ, ਹਵਾ ਨਾਲ ਜਿਹੜੀ ਗੱਲਾਂ ਕਰਦੀ ਹੈ ਘੋੜੀ, ਚੰਗੀ ਕਿਸਮ ਦੀ। ਅੱਗੇ ਮਹਾਰਾਜ ਕਹਿੰਦੇ ਨੇ, ਜਿਉਂ ਜਿਉਂ ਕਾ ਪੁਰਖ ਪਚਾਰੇ ਨਾਰੀ। ਮਹਾਰਾਜ ਕਹਿੰਦੇ ਜਿਵੇਂ ਖੁਸਰਾ ਇਸਤਰੀ ਨੂੰ ਪਿਆਰ ਕਰਦਾ ਹੋਵੇ, ਇਸ ਤਰ੍ਹਾਂ ਦਾ ਜੋੜ ਆ ਰੱਬ ਦੇ ਪਿਆਰੇ ਦਾ ਤੇ ਸਾਕਤ ਦਾ। ਸਮਝਾਉਣਾ ਕੀਤਾ ਵੀ ਉਹਦੇ ਵਿੱਚ ਕੋਈ ਲਾਭ ਨਹੀਂ ਹੋਣਾ। ਸਾਕਤ ਦਾ ਤੇ ਰੱਬ ਦੇ ਪਿਆਰੇ ਦਾ ਜੋੜ ਮੇਲ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦੇ ਖਿਆਲ ਨਹੀਂ ਮਿਲਦੇ ਤੇ ਉਹਨਾਂ ਦੀ ਨਿਭ ਨਹੀਂ ਸਕਦੀ।
ਜਿਵੇਂ ਕਿ ਜੋੜਾ ਪ੍ਰਭੂ ਪਰਮਾਤਮਾ ਨੇ ਇਸਤਰੀ ਪੁਰਸ਼ ਦਾ ਹੀ ਬਣਾਇਆ, ਠੀਕ ਹੈ ਜੀ, ਇਸਤਰੀ ਪੁਰਸ਼ ਦਾ ਜੋੜਾ ਹੈ। ਇੱਥੇ ਮਹਾਰਾਜ ਨੇ ਹਿੰਟ ਦੇ ਕੇ ਦੱਸਿਆ, ਜਿਉ ਕਾ ਪੁਰਖ ਪਚਾਰੇ ਨਾਰੀ। ਕਪੁਰਖ ਦਾ ਮਤਲਬ ਹੁੰਦਾ ਖੁਸਰਾ। ਸਿੱਧੇ ਲਫ਼ਜ਼ਾਂ ਵਿੱਚ ਭਾਈ ਸਾਹਿਬ ਨੇ ਵੀ ਅਰਥ ਕੀਤੇ ਆ, ਭਾਈ ਸਾਹਿਬ ਸਿੰਘ ਨੇ। ਮਹਾਰਾਜ ਕਹਿੰਦੇ ਇਹਨਾਂ ਦਾ ਜੋੜ ਮੇਲ ਨਹੀਂ ਜਿਵੇਂ ਬਹਿ ਸਕਦਾ, ਉਵੇਂ ਭਗਤ ਪਿਆਰੇ ਦਾ ਤੇ ਸਾਕਤ ਦਾ ਜੋੜ ਵੀ ਨਹੀਂ ਬਹਿ ਸਕਦਾ। ਅੱਗੇ ਮਹਾਰਾਜ ਕਹਿੰਦੇ ਨੇ, ਬੈਲ ਕੋ ਨੇਤਰਾ ਪਾਏ ਦੁਬਾਵੇ। ਮਹਾਰਾਜ ਕਹਿੰਦੇ ਹੇ ਭਾਈ, ਹਰੀ ਦੇ ਦਾਸ ਅਤੇ ਸਾਕਤ ਦਾ ਮੇਲ ਇਉਂ ਹੀ ਹੈ ਜਿਵੇਂ ਕੋਈ ਮਨੁੱਖ ਨਿਆਣਾ ਪਾ ਕੇ, ਆਪਾਂ ਨਿਆਣਾ ਹੀ ਕਹਿੰਦੇ ਹਾਂ ਨਾ, ਜਿਹੜਾ ਗਊ ਨੂੰ ਚੋਣ ਵਾਸਤੇ ਨਿਆਣਾ ਪਾ ਲੈਂਦੇ ਹਾਂ ਆਪਾਂ, ਹੈ ਨਾ, ਰੱਸੀ ਨੇਤਰਾ ਵੀ ਕਹਿੰਦੇ ਇਹਨਾਂ ਨੂੰ। ਜਿਵੇਂ ਕੋਈ ਮਨੁੱਖ ਨਿਆਣਾ ਪਾ ਕੇ ਬਲਦ ਨੂੰ ਚੋਣ ਦੀ ਗੱਲ ਕਰੇ, ਇਹੋ ਜਿਹਾ ਸੰਬੰਧ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਗਊ ਚਰ ਸਿੰਘ ਪਾਛੇ ਪਾਵੇ। ਜਿਵੇਂ ਕੋਈ ਮਨੁੱਖ ਗਾਂ ਉੱਤੇ ਚੜ੍ਹ ਕੇ, ਗਾਂ ਦੀ ਸਵਾਰੀ ਕਰਕੇ ਗਾਂ ਉੱਤੇ ਚੜ੍ਹ ਕੇ ਉਸ ਨੂੰ ਸ਼ੇਰ ਦੇ ਪਿੱਛੇ ਭਜਾਵੇ, ਦੌੜਾਉਣ ਲੱਗ ਪਏ। ਦੌੜਾਉਣ ਦਾ ਮਤਲਬ ਭਜਾਉਣ ਲੱਗ ਪਏ। ਇਹੋ ਜਿਹਾ ਸੰਗ ਆ ਮਹਾਰਾਜ ਕਹਿੰਦੇ ਸਾਕਤ ਦਾ ਤੇ ਗੁਰਮੁਖ ਪਿਆਰੇ ਦਾ। ਗਾਡਰ ਲੈ ਕਾਮ ਧੇਨ ਕਰ ਪੂਜੀ। ਮਹਾਰਾਜ ਕਹਿੰਦੇ ਹਰੀ ਦੇ ਭਗਤ ਤੇ ਸਾਕਤ ਦਾ ਜੋੜ ਇਉਂ ਹੀ ਹੈ ਜਿਵੇਂ ਕੋਈ ਮਨੁੱਖ ਭੇਡ ਲੈ ਕੇ ਉਸ ਨੂੰ ਕਾਮਧੇਨ ਮਿੱਥ ਕੇ ਪੂਜਣ ਲੱਗ ਪਏ। ਇੱਕ ਫਿਰਕਾ ਮਤਲਬ ਹਿੰਦੂ ਫਿਲਾਸਫੀ ਆ ਜਿਹੜੀ ਗਊ ਦੀ ਪੂਜਾ ਕਰਦੀ ਆ, ਕਾਮਧੇਨ ਗਊ ਨੂੰ ਮੰਨਦੇ ਆ ਇਹ, ਠੀਕ ਆ ਜੀ। ਇਹਨਾਂ ਦੇ ਧਰਮ ਦੇ ਵਿੱਚ ਮੰਨਿਆ ਜਾਂਦਾ ਗਊ ਨੂੰ। ਚਲੋ ਗਊ ਹੈ ਵੀ ਠੰਡੇ ਸੁਭਾਅ ਵਾਲਾ ਜੀਵ ਹੈ, ਠੀਕ ਆ ਜੀ। ਆਪਾਂ ਆਮ ਵੀ ਰੱਖਦੇ ਹਾਂ ਗਊਆਂ ਘਰਾਂ ਵਿੱਚ। ਚਲੋ ਇਹ ਗਊ ਨੂੰ ਪੂਜਦੇ ਨੇ। ਮਹਾਰਾਜ ਕਹਿੰਦੇ ਫਿਰ ਸਾਕਤ ਦਾ ਤੇ ਗੁਰਮੁਖ ਪਿਆਰੇ ਦਾ, ਰੱਬ ਦੇ ਭਗਤ ਦਾ ਇਹੋ ਜਿਹਾ ਜੋੜ ਹੈ ਜਿਵੇਂ ਕੋਈ ਭੇਡ ਨੂੰ ਲੈ ਕੇ ਗਊ ਸਮਝ ਕੇ ਪੂਜਣ ਲੱਗ ਜੇ। ਲੈ ਆਇਆ ਭੇਡ ਤੇ ਪਰ ਉਹਨੂੰ ਕਾਮਧੇਨ ਗਊ ਪੂ ਸਮਝ ਕੇ ਪੂਜਦਾ ਫਿਰੇ। ਇਹ ਇੰਨਾ ਅੰਧ ਵਿਸ਼ਵਾਸ ਆ ਜੀ। ਇੰਨਾ ਮਨੁੱਖ ਸਾਕਤ ਸਾਕਤ ਮਨੁੱਖ ਆ ਜਿਹੜਾ ਰੱਬ ਦੇ ਨਾਮ ਨਾਲ ਟੁੱਟਿਆ ਹੋਇਆ, ਉਹਦੀ ਇਹੋ ਜਿਹੀ ਬਿਰਤੀ ਹੈ, ਐਂ ਸਮਝਦੇ ਆਪਾਂ। ਅੱਗੇ ਮਹਾਰਾਜ ਕਹਿੰਦੇ ਨੇ, ਸੌਦੇ ਕੋ ਧਾਵੇ ਬਿਨ ਪੂੰਜੀ, ਨਾਨਕ ਰਾਮ ਨਾਮ ਜਪ ਚੀਤ। ਇਹ ਅਗਲਾ ਬੰਦ ਆ ਜੀ, ਲਾਸਟ ਵਾਲਾ ਸ਼ਬਦ ਦੇ ਮਹਾਰਾਜ ਕਹਿੰਦੇ ਜਿਵੇਂ ਕੋਈ ਮਨੁੱਖ ਸਰਮਾਏਦਾਰ ਤੋਂ ਬਿਨਾਂ ਹੀ ਸਰਮਾਏ ਤੋਂ ਬਿਨਾਂ ਹੀ ਸੌਦਾ ਖਰੀਦਣ ਉੱਠ ਦੌੜੇ। ਵੀ ਸੌਦਾ ਲੈਣ ਚੱਲਿਆ ਇਨਸਾਨ, ਘਰ ਦੀ ਗਰੋਸਰੀ ਲੈਣ ਚੱਲਿਆ, ਅੱਜ ਵਾਲੀ ਕਾ ਭਾਸ਼ਾ 'ਚ ਕਹਿ ਦਈਏ, ਤੇ ਪੈਸੇ ਪੱਲੇ ਨਹੀਂ। ਇਹ ਹੋ ਸਕਦਾ ਜਾਂ ਫਿਰ ਉਹਦੇ ਨਾਲ ਉਧਾਰ ਕਰਕੇ ਆਊ, ਪੈਸੇ ਤੋਂ ਬਿਨਾਂ ਤਾਂ ਨਹੀਂ ਚੀਜ਼ ਮਿਲ ਸਕਦੀ ਕੋਈ। ਮਹਾਰਾਜ ਕਹਿੰਦੇ ਇਹੋ ਜਿਹਾ ਭਾਈ ਸਾਕਤ ਦਾ ਤੇ ਗੁਰੂ ਦੇ ਪਿਆਰੇ ਦਾ ਇਹੋ ਜਿਹਾ ਮੇਲ ਜੋੜ ਹੈ, ਕਿਉਂਕਿ ਹੋਣਾ ਨਹੀਂ। ਕਹਿਣ ਦਾ ਮਤਲਬ ਆ, ਅਸਲ ਭਾਵ ਅਰਥ ਇਹਦਾ ਇਹ ਆ ਵੀ ਸਾਕਤ ਦਾ ਤੇ ਰੱਬ ਦੇ ਭਗਤ ਪਿਆਰੇ ਦਾ, ਗੁਰਸਿੱਖ ਦਾ ਸਾਕਤ ਦੇ ਨਾਲ ਕੋਈ ਮੇਲ ਜੋੜ ਨਹੀਂ, ਕੋਈ ਸੰਗਤ ਨਹੀਂ ਉਹਦੀ, ਕਿਉਂਕਿ ਉਹ ਆਪਣੀ ਮੱਤ ਮੁਤਾਬਕ ਚੱਲਦਾ, ਮਨਮੁਖ ਆ ਤੇ ਗੁਰਮੁਖ ਦਾ ਬਹੁਤ ਫਰਕ ਹੁੰਦਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਨਾਨਕ ਰਾਮ ਨਾਮ ਜਪ ਚੀਤ, ਸਿਮਰ ਸੁਆਮੀ ਹਰ ਸਾ ਮੀਤ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਹਰੀ ਦੇ ਦਾਸ ਦੀ ਸੰਗਤ ਵਿੱਚ ਟਿਕ ਕੇ ਪ੍ਰਮਾਤਮਾ ਦਾ ਨਾਮ ਆਪਣੇ ਚਿੱਤ ਵਿੱਚ ਸਿਮਰ ਭਾਈ। ਸਿਮਰ ਸਿਮਰ ਹਰ ਜਾ ਕਾ ਮੀਤ, ਪ੍ਰਮਾਤਮਾ ਵਰਗੇ ਮਾਲਕ ਤੇ ਮਿੱਤਰ ਦਾ ਸਿਮਰਨ ਕਰਿਆ ਕਰਿਆ ਕਰ ਮਹਾਰਾਜ ਕਹਿੰਦੇ। ਅਗਲੇ ਸ਼ਬਦ 'ਚ ਸਮਝਾਉਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਸਾ ਮੀ ਸਾ ਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹੇ ਭਾਈ, ਉਹ ਅਕਲ ਪਵਿੱਤਰ ਆਖੀ ਜਾਂਦੀ ਹੈ ਧੀਰਜ ਵਾਲੀ। ਜਿਹਦੇ ਕੋਲੇ ਧੀਰਜ ਆ ਨਾ, ਉਹ ਅਕਲ ਵਧੀਆ। ਆਪਾਂ ਜਿਹਦੇ ਕੋਲੇ ਧੀਰਜ ਆ, ਠੰਡੇ ਸੁਭਾਅ ਦਾ ਮਨੁੱਖ ਆ, ਭੈਣ ਆ ਚਾਹੇ ਭਾਈ ਆ, ਆਪਾਂ ਉਹਨੂੰ ਕਹਿੰਦੇ ਆ ਵੀ ਇਹ ਚੰਗੇ ਸੁਭਾਅ ਵਾਲਾ, ਵੀ ਇਹਦਾ ਸੁਭਾਅ ਬਹੁਤ ਵਧੀਆ। ਮਹਾਰਾਜ ਕਹਿੰਦੇ ਅਕਲ ਪਵਿੱਤਰ ਉਹੀ ਅਕਲ ਪਵਿੱਤਰ ਆਖੀ ਜਾਂਦੀ ਹੈ ਧੀਰਜ ਵਾਲੀ, ਜਿਹੜੀ ਰਾਮ ਰਸਾਇਣ ਪੀਵਤ ਵੀਰ, ਜਿਸ ਦਾ ਆਸਰਾ ਲੈ ਕੇ ਜਿਸ ਦਾ ਆਸਰਾ ਲੈ ਕੇ ਮਨੁੱਖ ਸਭ ਰਸਾਂ ਤੋਂ ਸ੍ਰੇਸ਼ਟ ਪ੍ਰਭੂ ਨਾਮ ਦਾ ਰਸ ਪੀਂਦਾ ਹੈ। ਜਿਹੜਾ ਧਾਰਮਿਕ ਖਿਆਲਾਂ ਵਾਲਾ ਵਾ, ਐਂ ਕਹਿੰਦੇ ਆ, ਉਹੀ ਮਨੁੱਖ ਨੂੰ ਆਪਾਂ ਚੰਗਾ ਕਹਿੰਦੇ ਆ ਵੀ ਇਹ ਧਾਰਮਿਕ ਖਿਆਲਾਂ ਵਾਲਾ, ਠੰਡੇ ਸੁਭਾਅ ਵਾਲਾ। ਹਰ ਕੇ ਚਰਨ ਹਿਰਦੇ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਮਹਾਰਾਜ ਕਹਿੰਦੇ, ਹੇ ਭਾਈ, ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਚਰਨਾਂ ਦਾ ਆਸਰਾ ਬਣਾ, ਵੀ ਗੁਰੂ ਦਾ ਗਿਆਨ ਦਾ ਆਸਰਾ ਤੱਕ, ਗੁਰੂ ਦਾ ਓਟ ਆਸਰਾ ਲੈ, ਫਿਰ ਜਨਮ ਮਰਨ ਤੇ ਹੋਵਤ ਛੋਟ। ਫਿਰ ਇਉਂ ਕੀਤਿਆਂ ਜਨਮ ਮਰਨ ਦੇ ਗੇੜ ਤੋਂ ਖਲਾਸੀ ਹੋ ਜਾਂਦੀ ਹੈ, ਜਨਮ ਮਰਨ ਤੋਂ ਛੁੱਟ ਜਾਂਦਾ ਇਨਸਾਨ। ਫਿਰ ਗੁਰੂ ਮਹਾਰਾਜ ਪੰਜਵੇਂ ਸਰੂਪ ਵਿੱਚ ਕਹਿੰਦੇ ਆ ਜੀ, ਇਹ ਗੁਰੂ ਅਰਜਨ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਹੈ। ਸੋ ਤਨ ਨਿਰਮਲ ਜਿਤ ਉਪਜੈ ਜਾਪ, RAM ਰੰਗ ਨਿਰਮਲ ਪ੍ਰਤਾਪ। ਹੇ ਭਾਈ, ਉਹ ਸਰੀਰ ਪਵਿੱਤਰ ਹੈ ਜਿਸ ਵਿੱਚ ਕੋਈ ਪਾਪ ਨਹੀਂ ਪੈਦਾ ਹੁੰਦਾ। ਪਾਪ ਪੈਦਾ ਹੋਣ ਦਾ ਮਤਲਬ ਪਹਿਲਾਂ ਮਾੜਾ ਖਿਆਲ ਨਾ, ਮਾੜੀ ਸੋਚ, ਮਾੜੇ ਖਿਆਲ, ਮਾੜੀ ਸਮਝ, ਇਹ ਵੱਡੀ ਪਾਪ, ਇਹੀ ਵੱਡਾ ਪਾਪ ਹੈ। ਜੇ ਬਿਰਤੀ ਸਾਡੀ ਮਾੜੀ ਹੈ ਤਾਂ ਵਿਕਾਰੀ ਬਿਰਤੀ ਆ, ਮਾੜਾ ਸੋਚਦੀ ਆ, ਇਹ ਵੱਡਾ ਪਾਪ ਆ। ਮਹਾਰਾਜ ਦੱਸਦੇ ਨੇ, ਉਹ ਸਰੀਰ ਪਵਿੱਤਰ ਹੈ ਜਿਸ ਵਿੱਚ ਕੋਈ ਪਾਪ ਨਹੀਂ ਪੈਦਾ ਹੁੰਦਾ। RAM ਰੰਗ ਨਿਰਮਲ ਪ੍ਰਤਾਪ, ਪਰਮਾਤਮਾ ਦੇ ਪ੍ਰੇਮ ਰੰਗ ਦੀ ਬਰਕਤ ਨਾਲ ਪਵਿੱਤਰ ਹੋਏ ਮਨੁੱਖ ਦਾ ਤੇਜ ਪ੍ਰਤਾਪ ਚਮਕਦਾ ਹੈ। ਜਿਹੜਾ ਨਾਮ ਬਾਣੀ ਨਾਲ ਜੁੜਿਆ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਹੈ, ਉਹ ਫੇਸ ਰੀਡਿੰਗ ਜਿਵੇਂ ਅੱਜ ਵਾਲੀ ਭਾਸ਼ਾ 'ਚ ਕਹਿੰਦੇ ਨੇ, ਉਹਦੀ ਫੇਸ ਰੀਡਿੰਗ ਹੀ ਹੁੰਦੀ ਆ, ਉਹਦਾ ਚਿਹਰਾ ਦੇਖ ਕੇ ਹੀ ਪਤਾ ਲੱਗ ਜਾਂਦਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸਾਧ ਸੰਗ ਮਿਟ ਜਾਤ ਵਿਕਾਰ। ਹੇ ਭਾਈ, ਗੁਰੂ ਸਾਧੂ ਦੀ ਸੰਗਤ ਕਰਿਆ, ਸਾਧ ਸੰਗਤ ਵਿੱਚ ਰਿਹਾਂ, ਅੰਦਰੋਂ ਸਾਰੇ ਵਿਕਾਰ ਦੂਰ ਹੋ ਜਾਂਦੇ ਨੇ, ਵਿਕਾਰੀ ਬਿਰਤੀ ਖਤਮ, ਫਿਰ ਗੁਰਮੁਖਾਂ ਵਾਲਾ ਮਨ ਬਣ ਜਾਂਦਾ, ਗੁਰਮੁਖ ਹੋ ਕੇ ਜੀਵਨ ਬਸਰ ਕਰਦਾ ਮਨੁੱਖ। ਸਭ ਤੇ ਊਚ ਇਹੋ ਉਪਕਾਰ। ਮਹਾਰਾਜ ਕਹਿੰਦੇ ਸਾਧ ਸੰਗਤ ਦਾ ਸਭ ਤੋਂ ਉੱਚਾ ਇਹੀ ਉਪਕਾਰ ਹੈ। ਪ੍ਰੇਮ ਭਗਤ ਰਾਤੇ ਗੋਪਾਲ, ਜਿਹੜੇ ਮਨੁੱਖ ਪਰਮਾਤਮਾ ਦੀ ਪ੍ਰੇਮ ਭਗਤੀ ਦੇ ਰੰਗ ਵਿੱਚ ਰੰਗੇ ਰਹਿੰਦੇ ਹਨ। ਅੱਗੇ ਦੱਸਦੇ ਨੇ ਸਤਿਗੁਰੂ, ਨਾਨਕ ਜਾਚੇ ਸਾਧ ਰਵਾਲ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣਾ ਕਰਦੇ ਨੇ, ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਮੰਗਦਾ ਹੈ। ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ ਜਿਹੜੇ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੁੜੇ ਹੋਏ ਨੇ।
ਗਉੜੀ ਮਹੱਲਾ ਪੰਜਵਾਂ। ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲਏ ਪੂਰਨ ਵਡਭਾਗੀ। ਹੇ ਭਾਈ, ਪਰਮਾਤਮਾ ਨਾਲ ਜਿਨ੍ਹਾਂ ਮਨੁੱਖਾਂ ਦੀ ਇਹੋ ਜਿਹੀ ਪ੍ਰੀਤ ਜਿਸ ਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ ਹੈ ਬਣਦੀ ਹੈ। ਦੁਬਾਰੇ ਫੇਰ ਸੁਣ ਲਓ ਜੀ। ਮਹਾਰਾਜ ਕਹਿੰਦੇ, ਪਰਮਾਤਮਾ ਨਾਲ ਜਿਨ੍ਹਾਂ ਮਨੁੱਖਾਂ ਦੀ ਇਹੋ ਜਿਹੀ ਪ੍ਰੀਤ ਜਿਸ ਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ ਹੈ ਬਣਦੀ ਹੈ। ਦਾ ਭਾਵ ਜੋ ਗੁਰੂ ਮਹਾਰਾਜ ਸਮਝਾਉਂਦੇ ਨੇ, ਇਹਨਾਂ ਦੀ ਫਿਰ ਇਹੋ ਜਿਹੀ ਪ੍ਰੀਤ ਹੁੰਦੀ ਆ ਗੁਰਮੁਖ ਪਿਆਰਿਆਂ ਦੀ। ਮੇਲ ਲਏ ਪੂਰਨ ਵਡਭਾਗੀ, ਉਹ ਮਨੁੱਖ ਵੱਡੇ ਭਾਗਾਂ ਵਾਲੇ ਹੋ ਜਾਂਦੇ ਹਨ, ਉਹ ਸਾਰੇ ਗੁਣਾਂ ਨਾਲ ਭਰਪੂਰ ਹੋ ਜਾਂਦੇ ਹਨ। ਪਰਮਾਤਮਾ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਕਿਹਨਾਂ ਨੂੰ? ਮਹਾਰਾਜ ਕਹਿੰਦੇ ਜਿਹੜੇ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਰੱਖਦੇ ਨੇ ਸੱਚੀ ਸੁੱਚੀ, ਅੰਦਰੋਂ ਪਰਮਾਤਮਾ ਨੂੰ ਯਾਦ ਰੱਖਦੇ ਨੇ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਭਰਤਾ ਪੇਖ ਬਿਕਸੇ ਜਿਉ ਨਾਰੀ, ਤਿਉ ਹਰ ਜਨ ਜੀਵੇ ਨਾਮ ਚਿਤਾਰੀ। ਉਹਨਾਂ ਦੀ ਇਸ ਤਰ੍ਹਾਂ ਦੀ ਬਿਰਤੀ ਬਣ ਜਾਂਦੀ ਆ ਗੁਰੂ ਦੇ ਨਾਲ, ਜਿਵੇਂ ਇਸਤਰੀ ਆਪਣੇ ਪਤੀ ਨੂੰ ਵੇਖ ਕੇ ਖੁਸ਼ ਹੁੰਦੀ ਹੈ। ਤਿਉ ਹਰ ਜਨ ਜੀਵੇ ਨਾਮ ਚਿਤਾਰੀ। ਮਹਾਰਾਜ ਕਹਿੰਦੇ ਤਿਵੇਂ ਹਰੀ ਦਾ ਦਾਸ ਹਰੀ ਦਾ ਨਾਮ ਚੇਤੇ ਕਰਕੇ ਅੰਤਰ ਆਤਮੇ ਹੁਲਾਰੇ ਵਿੱਚ ਆਉਂਦਾ ਹੈ। ਅੰਦਰੋਂ ਮਨ ਲਹਿਰਾਂ ਬਹਿਰਾਂ ਉੱਠ ਖੜ੍ਹਦੀਆਂ ਅੰਦਰੋਂ ਮਨ ਦੇ ਅੰਦਰ। ਜਦੋਂ ਰੱਬ ਦੇ ਨਾਲ, ਗੁਰੂ ਦੇ ਨਾਲ, ਗੁਰੂ ਦੇ ਪਿਆਰ ਨਾਲ, ਗੁਰੂ ਦੇ ਨਾਮ ਨਾਲ ਪ੍ਰੇਮ ਪੈਂਦਾ ਹੈ, ਗੁਰੂ ਦੇ ਸਿਧਾਂਤ ਨਾਲ ਪਿਆਰ ਪੈਂਦਾ ਹੈ, ਇਸ ਤਰ੍ਹਾਂ ਫਿਰ ਲਹਿਰਾਂ ਬਹਿਰਾਂ ਹੋ ਜਾਂਦੀਆਂ ਮਨ ਅੰਦਰ, ਹੁਲਾਰੇ ਆਉਂਦੇ ਹਨ ਫਿਰ ਗੁਰੂ ਦੇ ਨਾਮ ਦੇ। ਅੱਗੇ ਮਹਾਰਾਜ ਕਹਿੰਦੇ, ਪੂਤ ਪੇਖ ਜਿਉ ਜੀਵਤ ਮਾਤਾ, ਜਿਵੇਂ ਮਾਂ ਆਪਣੇ ਪੁੱਤਰ ਨੂੰ ਵੇਖ ਵੇਖ ਕੇ ਜਿਉਂਦੀ ਹੈ। ਓਤ ਪੋਤ ਜਨ ਹਰ ਸਿਉ ਰਾਤਾ, ਤਿਵੇਂ ਪ੍ਰਮਾਤਮਾ ਦਾ ਭਗਤ ਪਰਮਾਤਮਾ ਨਾਲ ਤਾਣੇ ਪੇਟੇ ਦੀ ਤਰ੍ਹਾਂ ਹੈ। ਤਾਣਾ ਪੇਟਾ ਤਾਂ ਆਪਾਂ ਸਮਝਦੇ ਨਾ, ਦਰੀਆਂ ਭੈਣਾਂ ਬੁਣਦੀਆਂ ਨੇ, ਮੰਜੇ ਬੁਣੇ ਜਾਂਦੇ ਨੇ, ਪਹਿਲਾਂ ਤਾਣਾ ਪਾਇਆ ਜਾਂਦਾ, ਫਿਰ ਉਹਦੀ ਬੁਣਤੀ ਪਾਈ ਜਾਂਦੀ ਹੈ। ਕਿਉਂਕਿ ਬੁਣਤੀ ਤੋਂ ਬਿਨਾਂ ਤਾਣਾ ਕਿਸੇ ਕੰਮ ਦਾ ਨਹੀਂ ਅਤੇ ਤਾਣੇ ਤੋਂ ਬਿਨਾਂ ਬੁਣਤੀ ਨਹੀਂ ਪੈ ਸਕਦੀ। ਇਸ ਤਰ੍ਹਾਂ ਫਿਰ ਸੰਬੰਧ ਬਣ ਜਾਂਦੇ ਆ ਗੁਰੂ ਦੇ ਨਾਲ ਗੁਰੂ ਪਿਆਰੇ ਦੇ।
ਅੱਗੇ ਮਹਾਰਾਜ ਕਹਿੰਦੇ ਨੇ, ਲੋਭੀ ਆਨੰਦ ਕਰੇ ਪੇਖ ਧਨ। ਜਿਵੇਂ ਲਾਲਚੀ ਮਨੁੱਖ ਧਨ ਵੇਖ ਕੇ ਖੁਸ਼ੀ ਮਨਾਉਂਦਾ ਹੈ, ਲਾਲਚੀ ਮਨੁੱਖ ਆ ਜਿਹੜਾ, ਉਹ ਧਨ ਪਦਾਰਥ ਨੂੰ ਦੇਖ ਕੇ ਬੜੀ ਖੁਸ਼ੀ ਮਨਾਉਂਦਾ। ਜਨ ਚਰਨ ਕਮਲ ਸਿਉ ਲਾਗੇ ਮਨ। ਮਹਾਰਾਜ ਕਹਿੰਦੇ ਤਿਵੇਂ ਪ੍ਰਮਾਤਮਾ ਦੇ ਭਗਤ ਦਾ ਮਨ ਪ੍ਰਮਾਤਮਾ ਦੇ ਸੋਹਣੇ ਚਰਨਾਂ ਨਾਲ ਲਪਟਿਆ ਰਹਿੰਦਾ ਹੈ। ਜਿਵੇਂ ਲਾਲਚੀ ਮਨੁੱਖ ਨੂੰ ਧਨ ਦੇਖ ਕੇ ਚਾਅ ਚੜ੍ਹਦਾ ਨਾ, ਇਸ ਤਰ੍ਹਾਂ ਗੁਰੂ ਦੇ ਪਿਆਰੇ ਨੂੰ ਗੁਰੂ ਨੂੰ ਮਿਲ ਕੇ ਮਨ ਵਿੱਚ ਚਾਅ ਚੜ੍ਹਦਾ ਉਹਨੂੰ। ਅੱਗੇ ਸਤਿਗੁਰੂ ਕਹਿੰਦੇ ਨੇ, ਵਿਸਰ ਨਹੀਂ ਇੱਕ ਤਿਲ ਦਾਤਾਰਾ, ਵਿਸਰ ਨਹੀਂ ਇੱਕ ਤਿਲ ਦਾਤਾਰਾ, ਵਿਸਰ ਨਹੀਂ ਇੱਕ ਤਿਲ ਦਾਤਾਰਾ, ਨਾਨਕ ਕੇ ਪ੍ਰਭ ਪਰਾਨ ਆਧਾਰਾ। ਹੇ ਦਾਤਾਰ, ਇੱਕ ਰਤਾ ਜਿਤਨਾ ਸਮਾਂ ਵੀ ਨਾ ਭੁੱਲ। ਹੇ ਨਾਨਕ ਦੇ ਪ੍ਰਾਣਾਂ ਦੇ ਆਸਰੇ ਪ੍ਰਭੂ, ਤੂੰ ਮੈਨੂੰ ਨਾ ਭੁੱਲੋ। ਇਹ ਅਰਦਾਸ ਰੂਪੀ ਸ਼ਬਦ ਆ ਜੀ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ। ਇਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੀ ਸ਼ਬਦ ਹੈ ਜੀ। ਰਾਮ ਰਸਾਇਣ ਜੋ ਜਨ ਗੀਧੇ, ਚਰਨ ਕਮਲ ਪ੍ਰੇਮ ਭਗਤੀ ਬੀਧੇ। ਮਹਾਰਾਜ ਕਹਿੰਦੇ ਜਿਹੜੇ ਮਨੁੱਖ ਸਭ ਤੋਂ ਸ੍ਰੇਸ਼ਟ ਹਰ ਨਾਮ ਰਸ ਵਿੱਚ ਮਸਤ ਰਹਿੰਦੇ ਹਨ ਨਾ, ਉਹ ਮਨੁੱਖ ਪਰਮਾਤਮਾ ਦੇ ਸੋਹਣੇ ਚਰਨਾਂ ਦੀ ਪ੍ਰੇਮ ਭਗਤੀ ਵਿੱਚ ਗਿੱਝੇ ਰਹਿੰਦੇ ਹਨ। ਜਿਵੇਂ ਭੌਰਾ ਫੁੱਲ ਵਿੱਚ ਗਿੱਝ ਜਾਂਦਾ ਹੈ, ਆਪਾਂ ਦੇਖਦੇ ਨਾ ਭੌਰਾ ਫੁੱਲ 'ਤੇ ਜਾ ਕੇ ਮਕਰੰਦ ਰਸ ਚੂਸਦਾ, ਇਸ ਤਰ੍ਹਾਂ ਜਿਵੇਂ ਭੌਰਾ ਗਿੱਝ ਜਾਂਦਾ ਨਾ ਫੁੱਲ ਦੀ ਮਕਰੰਦ ਰਸ ਚੂਸਣ ਦੇ ਵਿੱਚ, ਤੇ ਗੁਰੂ ਦਾ ਪਿਆਰਾ ਵੀ ਐਂ ਉਹਦੇ ਨਾਲ ਉੱਥੇ ਗਿੱਝ ਜਾਂਦਾ ਗੁਰੂ ਦੀ ਗੱਲ ਸੁਣਨ ਵਾਸਤੇ, ਬਾਣੀ ਸੁਣਨ ਵਾਸਤੇ, ਨਾਮ ਜਪਣ ਵਾਸਤੇ, ਇਸ ਤਰ੍ਹਾਂ ਗਿੱਝ ਜਾਂਦਾ ਗੁਰੂ ਦਾ ਪਿਆਰਾ। ਆਨ ਰਸਾ ਦੀਸੈ ਸਭ ਛਾਰ। ਮਹਾਰਾਜ ਕਹਿੰਦੇ ਨੇ, ਹੇ ਭਾਈ, ਉਹਨਾਂ ਮਨੁੱਖਾਂ ਨੂੰ ਦੁਨੀਆ ਦੇ ਹੋਰ ਸਾਰੇ ਰਸ ਪ੍ਰਭੂ ਨਾਮ ਰਸ ਦੇ ਟਾਕਰੇ ਤੇ ਸੁਆਹ ਦਿਸਦੇ ਹਨ। ਵੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਹੀ ਇੱਕ ਉਹਨਾਂ ਨੂੰ ਚੰਗਾ ਲੱਗਦਾ, ਦੂਜੇ ਇਹਦੇ ਟਾਕਰੇ ਤੇ ਜਿੰਨੇ ਵੀ ਪਦਾਰਥ ਨੇ ਉਹ ਉਹਨਾਂ ਨੂੰ ਸਮਝ ਆ ਜਾਂਦੇ ਵੀ ਇਹ ਸੁਆਹ ਹੋਣ ਵਾਲੇ ਨੇ ਜਿੰਨੇ ਵੀ ਪਦਾਰਥ ਨੇ।
ਕੁਛ ਸਮੇਂ ਬਾਅਦ ਘਰ ਮਕਾਨ ਵੀ ਸਾਲ ਦੋ ਸੌ ਸਾਲ ਦੋ ਸੌ ਸਾਲ ਬਾਅਦ ਢਹਿ ਕੇ ਮਿੱਟੀ ਹੋ ਜਾਂਦੇ ਨੇ, ਸਰੀਰ ਵੀ ਸੁਆਹ ਹੋ ਜਾਂਦਾ। ਠੀਕ ਆ ਜੀ, ਜਿੰਨੇ ਵੀ ਪਦਾਰਥ ਆ ਸਾਰੇ ਸੁਆਹ ਦੇ ਬਰਾਬਰ ਹੀ ਹੈ, ਕਿਉਂਕਿ ਇਹ ਖਤਮ ਹੋਣ ਵਾਲੇ ਨੇ। ਇੱਕ ਪ੍ਰਭੂ ਪਰਮਾਤਮਾ ਦਾ ਨਾਮ ਹੀ ਸਦਾ ਥਿਰ ਰਹਿਣ ਵਾਲਾ ਹੈ। ਇਹ ਰੱਬ ਦੇ ਪਿਆਰਿਆਂ ਨੂੰ ਸੋਝੀ ਆ ਜਾਂਦੀ ਆ ਜਦੋਂ ਨਾਮ ਬਾਣੀ ਨਾਲ ਜੁੜ ਜਾਂਦਾ ਮਨੁੱਖ। ਅਤੇ ਜਿਹਨੂੰ ਨਹੀਂ ਭਾਈ ਇਹਦਾ ਗਿਆਨ ਆਉਂਦਾ, ਫਿਰ ਉਹ ਜੱਫੇ ਮਾਰੀ ਰੱਖਦਾ ਵੀ ਸਾਰੀ ਜ਼ਿੰਦਗੀ ਖਰੀ ਮੇਰਾ ਹੀ ਰਹਿਣਾ ਅਤੇ ਮੈਂ ਇਹਦਾ ਰਹਿਣਾ। ਉਹ ਤਾਂ ਭੁੱਲ ਹੀ ਗਿਆ ਸੰਸਾਰ ਤੋਂ ਜਾਣਾ, ਤਾਂ ਇਨਸਾਨ ਭੁੱਲ ਹੀ ਗਿਆ। ਨਾਲੇ ਰੋਜ਼ ਆਪਾਂ ਦੇਖਦੇ ਹਾਂ, ਜਾਂਦੇ ਵੀ ਆ, ਸਸਕਾਰ ਵੀ ਕਰਾਉਣ ਜਾਂਦੇ ਹਾਂ, ਉੱਥੇ ਵੀ ਹੁੰਦਾ ਵੀ ਆਪਾਂ ਵੀ ਪੈਣਾ ਇਹਦੇ ਵਿੱਚ, ਪਰ ਫਿਰ ਵੀ ਮਨ ਦੇ ਉੱਤੇ ਨਹੀਂ ਗੱਲ ਲੱਗਦੀ ਆ, ਲੈ ਆਪਣੇ 'ਤੇ ਥੋੜ੍ਹੀ ਸਮਾਂ ਆਉਣਾ ਹੈ। ਇਹ ਮਨ ਦੇ ਵਿੱਚ ਹਰੇਕ ਦੇ ਇਨਸਾਨ ਦੇ ਰਹਿੰਦੀ ਆ। ਜਿਹੜਾ ਇਸ ਗੱਲ ਨੂੰ ਮੰਨ ਗਿਆ ਵੀ ਸੱਜਣਾ ਪਰਮਾਤਮਾ ਦੀ ਬੰਦਗੀ ਕਰਨ ਦਾ ਤੈਨੂੰ ਮੌਕਾ ਮਿਲਿਆ, ਮਨੁੱਖਾ ਜਨਮ ਤੇ ਜੁੜ ਜਾ ਪਰਮਾਤਮਾ ਦੇ ਨਾਮ ਨਾਲ, ਅਤੇ ਆਹ ਕੁਛ ਹੀ ਹੋਣਾ, ਅਖੀਰੀ ਸਾਢੇ ਕੁ ਤਿੰਨ ਹੱਥ ਧਰਤੀ ਕੋਈ ਮਿਲਣੀ ਆ ਤੈਨੂੰ। ਬਾਹਲੀ ਤਾਂ ਗੱਲ ਆ ਵੀ ਪੌਣੇ ਕੁ ਚਾਰ ਹੱਥ ਹੋ ਜੂ ਬਸ, ਵੱਧ ਤੋਂ ਵੱਧ ਜੇ ਤੇਰਾ ਸਰੀਰ ਲੰਮਾ ਤਾਂ। ਗੁਰਬਾਣੀ ਵਿੱਚ ਪੰਕਤੀ ਆ ਜੀ, ਸਾਢੇ ਤੀਨ ਘੜੀ ਤੋਂ ਪੌਣੇ ਚਾਰ, ਘਣੀ ਤਾਂ ਪੌਣੇ ਚਾਰ, ਜੇ ਬਾਹਲੀ ਹੋਊਗੀ ਤਾਂ ਪੌਣੇ ਚਾਰ ਹੋਊਗੀ, ਪੌਣੇ ਚਾਰ ਹੱਥ। ਆਪਾਂ ਅੱਗੇ ਹੱਥ ਮਿਣਦੇ ਹੁੰਦੇ ਸੀ ਇਸ ਤਰ੍ਹਾਂ, ਇਹਨੂੰ ਹੱਥ ਕਹਿੰਦੇ ਇੱਥੋਂ ਤੱਕ ਕੂਹਣੀ ਤੱਕ। ਮਹਾਰਾਜ ਕਹਿੰਦੇ, ਹੇ ਭਾਈ, ਉਹਨਾਂ ਮਨੁੱਖਾਂ ਨੂੰ ਦੁਨੀਆ ਦੇ ਹੋਰ ਸਾਰੇ ਰਸ ਪ੍ਰਭੂ ਨਾਮ ਰਸ ਦੇ ਟਾਕਰੇ ਤੇ ਸੁਆਹ ਦਿਸਦੇ ਹਨ। ਨਾਮ ਬਿਨਾਂ ਨਹਿ ਫਲ ਨਹਿ ਫਲ ਸੰਸਾਰ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸੰਸਾਰ ਦੇ ਸਾਰੇ ਪਦਾਰਥ ਉਹਨਾਂ ਨੂੰ ਬੇਅਰਥ ਜਾਪਦੇ ਹਨ। ਅੰਧ ਕੂਪ ਤੇ ਕਾਢੇ ਆਪ, ਅੰਧ ਕੂਪ ਤੇ ਕਾਢੇ ਆਪ। ਹੇ ਭਾਈ, ਉਹਨਾਂ ਨੂੰ ਪਰਮਾਤਮਾ ਆਪ ਮਾਇਆ ਦੇ ਮੋਹ ਦੇ ਅੰਨ੍ਹੇ ਖੂਹ ਵਿੱਚ।